ਬਾਗਬਾਨੀ ਦਾ ਸ਼ੌਕ ਮੈਨੂੰ ਬਹੁਤ ਚਿਰਾਂ ਦਾ ਪਹਿਲਾਂ ਤੋਂ ਸੀ। 1972 ਵਿੱਚ ਮੈਂ ਇੱਕ ਆੜੂਆਂ ਦਾ ਬਾਗ ਲਾਇਆ ਸੀ। ਉਦੋਂ ਉਹ ਇੰਨੇ ਚੰਗੀ ਕਿਸਮ ਦੇ ਫਲ ਨਹੀਂ ਸਨ, ਸਨ ਫਲੋਰੀਡਾ ਆੜੂ ਹੁੰਦੇ ਸਨ, ਉਹ ਬੜੇ ਨਿੱਕੇ ਨਿੱਕੇ ਹੁੰਦੇ ਸਨ। ਉਸ ਤੋਂ ਬਾਅਦ ਮੁੜ ਕੇ ਫਿਰ ਮੈਂ ਇਹਨਾਂ ਬਾਗਾਂ ਵਿੱਚ ਹੀ ਫਸਿਆ ਰਿਹਾ, ਲੱਗਾ ਰਿਹਾ। ਬੜੇ ਸ਼ੌਂਕ ਨਾਲ, ਬੜੇ ਜਨੂੰਨ ਨਾਲ ਮੈਂ ਬਾਗਾਂ ਨੂੰ ਪਾਲਿਆ ਅਤੇ ਹੁਣ ਪੂਰਾ ਕਾਮਯਾਬ ਹੋਇਆ। ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਆਲੇ ਦੁਆਲੇ ਫੈਂਸਿੰਗ ਕੀਤੀ, ਫਿਰ ਮੈਂ ਬਾਗ ਲਾਇਆ। ਮੈਂ ਅੱਜ ਕਾਮਯਾਬ ਹੋਇਆ। ਇਹ ਮੇਰੇ ਕੋਲ 6 ਕਿੱਲੇ ਬਾਗ ਆ, ਜਿਹਦੇ ਵਿੱਚ ਇਹ ਮਿਕਸਡ ਬਾਗ ਆ, ਜਿਹਦੇ ਵਿੱਚ ਆੜੂ ਤਿੰਨ ਕਿਸਮਾਂ ਦੇ, ਆਲੂ ਬੁਖਾਰੇ ਔਰ ਅਮਰੂਦ ਛੇਆਂ ਕਿਸਮਾਂ ਦੇ। ਔਰ ਇਹ ਆੜੂ 3 ਕਿੱਲੇ ਜਿਹੜੇ ਆ, ਇਹ ਸਾਰੇ 4.5 ਲੱਖ ਦੇ ਵੇਚੇ ਸੀ। ਅਮਰੂਦ ਵੀ ਮੇਰੇ ਬਹੁਤ ਜ਼ਿਆਦਾ ਦੇਖਣ ਵਾਲੇ ਸੀ। ਇੱਕ ਇੱਕ ਬੂਟੇ ਤੋਂ, 2.5 ਸਾਲ ਦਾ ਬੂਟਾ ਸੀ, ਜਿਹਦੇ ਤੋਂ ਦੋ ਦੋ ਕਰੇਟ 6-6, 700-700 ਗ੍ਰਾਮ ਦਾ ਪਰ ਪੀਸ ਅਮਰੂਦ ਸੀ। ਉਹ ਵੀ ਛੇਆਂ ਕਿਸਮਾਂ ਦੇ ਅਮਰੂਦ ਲਾਏ ਹੋਏ ਆ। ਇਹ ਅਮਰੂਦ ਇੱਕ ਦੂਜੇ ਤੋਂ ਵੱਧ ਸੋਹਣੇ ਆ। ਹੁਣ ਇਸ ਵੇਲੇ ਬਹੁਤ ਜ਼ਿਆਦਾ ਉਹਨਾਂ ਦੀ ਫਲਾਵਰਿੰਗ ਆ। ਬਾਕੀ ਜਿੰਨੇ ਵੀ ਮੈਂ ਇਹ ਦਰੱਖਤ ਲਾਏ ਆ, ਪੇੜ, ਇਹਨਾਂ ਸਾਰਿਆਂ 'ਤੇ ਮੈਂ ਦੇਸੀ ਗੋਬਰ ਦੀ ਹੀ ਖਾਦ ਪਾਈ ਆ। ਤਕਰੀਬਨ 1-1 ਫੁੱਟ, 6-6 ਇੰਚ ਤੋਂ ਲੈ ਕੇ 1 ਫੁੱਟ ਤੱਕ ਉਹ ਮੈਂ ਸਾਰਾ ਆਲੇ ਦੁਆਲੇ ਗੋਬਰ ਹੀ ਸਿੱਟਿਆ ਆ। ਦੂਸਰੀ ਖਾਦ ਮੈਂ ਬਹੁਤ ਘੱਟ ਪਾਉਂਦਾ। ਇਹਦੇ ਨਾਲ ਮੈਨੂੰ ਤਾਂ ਲੱਗਦਾ ਕਿ ਬਿਮਾਰੀਆਂ ਵੀ ਬਹੁਤ ਘੱਟ ਲੱਗੀਆਂ ਮੇਰੇ ਬਾਗ ਨੂੰ। ਬਹੁਤ ਘੱਟ ਸਪਰੇਆਂ ਕੀਤੀਆਂ। ਜੇ ਮਾੜੀ ਮੋਟੀ ਕੋਈ ਸੁੰਡੀ ਲੱਗਦੀ ਤਾਂ ਮੈਂ ਉਹਨੂੰ ਇਗਨੋਰ ਕਰ ਦਿੰਦਾ, ਕੋਈ ਗੱਲ ਨਹੀਂ ਵੀ ਉਹ ਵੀ ਖਾ ਲਵੇ ਅਤੇ ਕੋਈ ਫਰਕ ਨਹੀਂ ਪੈਂਦਾ। ਇਹ ਨਹੀਂ ਵੀ ਇੱਕ ਸੁੰਡੀ ਲੱਗੀ ਤਾਂ ਉਸ ਵੇਲੇ ਸਪਰੇਅ ਕਰ ਦਿਓ ਸਾਰੇ। ਮੈਂ ਕਦੀ ਨਹੀਂ ਸਪਰੇਅ ਕੀਤੀ। ਜਦੋਂ ਬਹੁਤ ਜ਼ਿਆਦਾ ਅਟੈਕ ਮੇਰੇ ਹੋਇਆ ਹੀ ਨਹੀਂ ਕਦੀ, ਪਹਿਲੀ ਗੱਲ ਆ। ਅਤੇ ਜਦੋਂ ਕਿਤੇ ਹੋਵੇ ਫਿਰ ਆਪਾਂ ਇਹਨੂੰ ਬਿਮਾਰੀ ਲਈ ਕੋਈ ਨਾ ਕੋਈ ਦਵਾਈ ਕਰਨੀ ਚਾਹੀਦੀ, ਨਹੀਂ ਤਾਂ ਨਹੀਂ। ਆੜੂ ਮੇਰੇ ਆਹ ਜਿਹੜੇ ਬੂਟੇ ਆ, ਇਹ ਪੰਜਵੇਂ ਸਾਲ 'ਚ ਆ ਅਤੇ ਅਲੂਚਾ ਵੀ ਪੰਜਵੇਂ ਸਾਲ 'ਚ ਆ। ਤੀਜੇ ਸਾਲ ਬਾਅਦ ਹੀ ਇਹ ਫਲ ਦੇਣ ਲੱਗ ਪਿਆ ਸੀਗਾ। ਤੀਜੇ ਸਾਲ ਹੀ ਮੈਂ ਇਹ 2 ਲੱਖ ਦੇ 3 ਕਿੱਲੇ ਦੋਨੋਂ ਚੀਜ਼ਾਂ ਵੇਚੀਆਂ ਸੀਗੀਆਂ। ਹੁਣ ਤੇ ਬਹੁਤ ਜ਼ਿਆਦਾ ਇਹ ਇੰਨੇ ਆ ਕਿ ਇਹਨਾਂ ਨੂੰ ਥੱਲੇ ਸਪੋਰਟਾਂ ਦੇ ਦੇ ਕੇ ਵੀ ਜਿਹੜਾ ਮੇਰਾ ਠੇਕੇਦਾਰ ਆ, ਉਹ ਥੱਕ ਗਿਆ, ਫੇਰ ਵੀ ਡਾਹਣੇ ਟੁੱਟੀ ਜਾਂਦੇ ਆ, ਉੱਤੋਂ ਰੱਸੀਆਂ ਨਾਲ ਬੰਨ੍ਹੀਆਂ ਆ। ਬਹੁਤ ਜ਼ਿਆਦਾ ਭਾਰ ਆ, ਇੰਨਾ ਕੁ ਭਾਰ ਕਿੱਦਾਂ ਚੱਕਣ ਉਹ? ਔਰ ਇਹ ਨਹੀਂ ਕਿ ਜ਼ਿਆਦਾ ਲੱਗਣ ਕਰਕੇ ਇਹਨਾਂ ਦੀ ਜਿਹੜੀ ਕੁਆਲਿਟੀ ਆ, ਉਹ ਕਮਜ਼ੋਰ ਆ। ਕੁਆਲਿਟੀ ਵੀ ਉਹਦੀ ਪੂਰੀ ਉਨੀ ਹੈ। ਮੋਟੇ ਮੋਟੇ ਆੜੂ ਆ। ਆਹ ਦੇਖੋ ਮੇਰੇ ਕੋਲ ਆੜੂ ਬਹੁਤ ਜ਼ਿਆਦਾ ਸੋਹਣੇ ਔਰ ਬਹੁਤ ਜ਼ਿਆਦਾ ਸਵਾਦ, ਕਿਉਂਕਿ ਇਹਨਾਂ 'ਚੋਂ ਦੂਜੀ ਖਾਦ ਪਾਈ ਨਹੀਂ ਕਦੀ ਕੋਈ ਮੈਂ, ਕਦੇ ਕੋਈ ਯੂਰੀਆ, ਕਦੇ ਕੋਈ NPK, ਡਾਇਆ ਕੋਈ ਨਹੀਂ ਕਦੀ ਪਾਇਆ। ਸਿਰਫ ਇਹ ਗੋਹੇ ਦੀ ਖਾਦ ਪਾਉਣਾ, ਕਦੀ ਕੋਈ ਸਪਰੇਅ ਨਹੀਂ ਕੀਤੀ, ਬਹੁਤ ਘੱਟ ਸਪਰੇਆਂ। ਐਤਕੀ ਤਾਂ ਮੈਂ ਸਪਰੇਅ ਇੱਕੋ ਹੀ ਕੀਤੀ ਸਿਰਫ, ਜਦੋਂ ਕੋ ਤੇਲਾ ਪੈਂਦਾ ਹੁੰਦਾ ਫਰਵਰੀ ਵਿੱਚ, ਉਦੋਂ ਬਾਅਦ ਕੋਈ ਸਪਰੇਅ ਨਹੀਂ ਕੀਤੀ। ਬਹੁਤ ਜ਼ਿਆਦਾ ਸੋਹਣੇ। ਮੈਂ ਸਮਝਦਾ ਕਿ ਸਾਰਿਆਂ ਨੂੰ ਮੈਂ ਇੱਕ ਅਪੀਲ ਕਰੂੰਗਾ ਕਿ ਜੇ ਦੋ ਚਾਰ ਕੀੜੇ ਲੱਗ ਵੀ ਜਾਣ, ਸੁੰਡੀ, ਤਾਂ ਡਰਨ ਦੀ ਲੋੜ ਨਹੀਂ ਹੁੰਦੀ, ਕੋਈ ਨਹੀਂ, ਉਹ ਉਹਨਾਂ ਨੇ ਵੀ ਖਾਣਾ ਆ, ਉਹ ਵੀ ਕੁਦਰਤੀ ਜੀਵ ਆ, ਉਹਨਾਂ ਦਾ ਵੀ ਹੱਕ ਹੈ ਇਸ ਦੁਨੀਆ 'ਤੇ ਰਹਿਣ ਦਾ, ਧਰਤੀ 'ਤੇ ਰਹਿਣ ਦਾ, ਤੇ ਉਹ ਵੀ ਖਾ ਲੈਣ, ਕੋਈ ਗੱਲ ਨਹੀਂ। ਇਹ ਨਹੀਂ ਕਿ ਇੱਕ ਅੱਧੀ ਸੁੰਡੀ ਪਈ ਤੇ ਅੰਨ੍ਹੇ ਵਾਹ ਸਪਰੇਆਂ ਕਰ ਦਿਓ, ਉਹਨਾਂ ਦੇ ਹੋਰ ਇਫੈਕਟ ਬਣਦੇ ਆ। ਮੈਂ ਸਮਝਦਾ ਕਿ ਇੱਕ ਕੀੜੇ ਨੂੰ ਮਾਰਨ ਲਈ ਸਪਰੇਅ ਕਰੀਏ ਤਾਂ 10 ਕੀੜੇ ਹੋਰ ਕੁਦਰਤ ਪੈਦਾ ਕਰਦੀ ਆ। ਤੁਸੀਂ ਕੁਦਰਤ ਨਾਲ ਕਦੇ ਵੀ ਮੁਕਾਬਲਾ ਨਹੀਂ ਕਰ ਸਕਦੇ। ਕੁਦਰਤ ਦੇ ਵਿੱਚ ਰਹਿ ਕੇ ਹੀ ਆਪਾਂ ਇਹ ਕਾਮਯਾਬੀਆਂ ਪ੍ਰਾਪਤ ਕਰ ਸਕਦੇ ਹਾਂ।
ਜਿਵੇਂ ਕਿ ਆਪ ਜੀ ਨੂੰ ਪਤਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਹੜੇ ਸਾਰੇ ਫਾਰਮਰ ਆ, ਬੜੀ ਤੇਜ਼ੀ ਨਾਲ ਫੈਸਲੇ ਲੈਂਦੇ ਆ, ਇੱਕ ਚੀਜ਼ ਤੇ ਬੈਠੇ ਨਹੀਂ ਰਹਿੰਦੇ। ਉੱਦਾਂ ਹੀ ਰਛਪਾਲ ਜੀ ਨੇ ਮੂਡ ਬਣਾਇਆ ਤੇ ਆੜੂ ਦੇ ਬਾਗ ਲਗਾ ਲਿਆ। ਉਸ ਤੋਂ ਬਾਅਦ ਨਾਲ ਹੀ ਅਲੂਚਾ ਇੰਟਰਕ੍ਰੌਪ ਕਰ ਦਿੱਤਾ। ਸੋ ਇਹਨਾਂ ਨੇ ਇਹ ਸਾਰੇ 4-5 ਸਾਲ ਵਿੱਚ ਹੀ ਸਾਰਾ ਕੁਛ ਪੈਦਾ ਕੀਤਾ ਤੇ ਇਹਨਾਂ ਨੇ ਬੂਟੇ ਨਰਸਰੀ ਭੁੰਗਾ ਤੋਂ ਜਾਂ ਖਿਆਲੇ ਤੋਂ ਲਏ ਆ ਤੇ ਜਿਹੜੀਆਂ ਇਹਦੀਆਂ ਲੇਆਊਟਸ ਆ, ਉਹ ਸਾਰੀਆਂ ਬਾਗਬਾਨੀ ਮਹਿਕਮੇ ਵੱਲੋਂ ਕਰ ਦਿੱਤੀਆਂ ਗਈਆਂ ਆ। ਜਿਵੇਂ ਕਿ ਪਤਾ ਹੀ ਆ ਕਿ ਜਿਹੜੇ ਕਿੰਨੂ ਤੋਂ ਬਾਅਦ ਜਿਹੜੀ ਆਪਣੇ ਪੰਜਾਬ 'ਚ ਅੰਬਾਂ ਤੋਂ ਬਾਅਦ ਕੋਈ ਫਲ ਨਹੀਂ ਆਉਂਦਾ, ਇਹੀ ਤਿੰਨ ਦੋ ਫਲ ਆ, ਅਲੂਚਾ ਤੇ ਆੜੂ। ਸੋ ਇਸ ਸਮੇਂ ਬਹੁਤ ਵਧੀਆ ਜਿਹੜਾ ਸਾਡਾ ਸਾਰਾ ਮਾਲ ਆ, ਜਾਂ ਤਾਂ ਸੇਬ ਆਉਂਦਾ ਜਾਂ ਸਾਊਥ ਇੰਡੀਆ ਤੋਂ ਅੰਬ ਆਉਂਦਾ ਆ। ਸੋ ਇਹ ਜਿਹੜਾ ਸਾਡਾ ਸਮਾਂ ਆ ਆੜੂ ਲਈ ਤੇ ਅਲੂਚੇ ਲਈ ਬੜਾ ਢੁਕਵਾਂ ਆ। ਇਹਨਾਂ ਨੇ ਵੀ ਉਹ ਜਿਹੜਾ ਫਿੱਲਰ ਆ ਉਹ ਪੂਰਾ ਕੀਤਾ ਤੇ ਆਪਣੇ ਬੜੀ ਕਾਮਯਾਬੀ ਦੇ ਰਾਹ ਤੇ ਆ। ਜਿੱਥੋਂ ਤੱਕ ਆੜੂ ਦੀ ਖੇਤੀ ਦਾ ਸਵਾਲ ਆ, ਇਹ ਆੜੂ ਤੇ ਕੋਈ ਬਹੁਤਾ ਖਰਚਾ ਵੀ ਨਹੀਂ ਆਉਂਦਾ। ਸਿਰਫ ਇਹਦੇ ਤੇ ਇੱਕ ਕਟਿੰਗ, ਟ੍ਰੇਨਿੰਗ, ਪ੍ਰੂਨਿੰਗ ਤੇ ਉਸ ਸਮੇਂ ਬੋਰਡੋ ਮਿਕਸਚਰ ਦੀ ਸਪਰੇਅ ਕਰ ਦਿਓ। ਇੱਕ ਬਾਅਦ 'ਚ ਇਮੀਡਾਕਲੋਪ੍ਰਿਡ ਜਾਂ ਥਾਇਮੋਕਸਨ ਐਕਟਾਰਾ ਦੀ ਸਪਰੇਅ ਕਰੋ ਤੇ ਆਪਣਾ ਕੰਮ ਚੱਲ ਜਾਂਦਾ। ਇਸ ਤੋਂ ਬਾਅਦ ਜੇ ਆਪਾਂ ਮੀਂਹ ਪੈ ਜਾਣ ਮਈ ਦੇ ਮਹੀਨੇ 'ਚ ਤਾਂ ਫਰੂਟ ਫਲਾਈ ਪੈਂਦੀ ਆ, ਅਦਰਵਾਈਜ਼ ਫੈਨਬਰੇਟ ਦੀ ਸਪਰੇਅ ਵੀ ਕਰਨ ਦੀ ਲੋੜ ਨਹੀਂ। ਸੋ ਇਸ ਤਰ੍ਹਾਂ ਹੀ ਮਤਲਬ ਅਲੂਚੇ 'ਤੇ ਆ। ਸੋ ਮੇਰੇ ਨਾਲ ਜਿਹੜੇ ਪੱਥਰ ਨਾਖ ਜਾਂ ਆੜੂ ਵਾਲੇ ਜਾਂ ਅਲੂਚੇ ਵਾਲੇ ਇੱਕੋ ਹੀ ਪ੍ਰੋਬਲਮ ਡਿਸਕਸ ਕਰਦੇ ਆ ਕਿ ਜਿਹੜਾ ਇਹ ਪੈਰੀਸ਼ੇਬਲ ਹੋਣ ਦੇ ਨਾਤੇ ਯਕਦਮ ਪੱਕ ਜਾਂਦਾ, ਸਾਨੂੰ ਸਾਂਭਣ ਦੀ ਬੜੀ ਮੁਸ਼ਕਲ ਆਉਂਦੀ ਆ। ਸੋ ਜ਼ਿਮੀਂਦਾਰਾਂ ਦੇ ਹਿਸਾਬ ਨਾਲ ਕਲਸਟਰ ਬਣਾ ਕੇ ਛੋਟੇ ਪਿੰਡਾਂ ਦੇ ਹਿਸਾਬ ਨਾਲ ਇਹਨਾਂ ਨੂੰ ਕੋਲਡ ਸਟੋਰਾਂ ਦੀ ਬਹੁਤ ਲੋੜ ਆ। ਸੋ ਜ਼ਿਮੀਂਦਾਰ ਤੋਂ ਇੰਨੇ ਪੈਸੇ ਨਹੀਂ ਹੁੰਦੇ ਕਿ ਅਸੀਂ ਆਪਣਾ ਇਹ ਕਰ ਸਕੀਏ। ਅਸੀਂ ਸਿਟਰਸ ਸਟੇਟ ਭੁੰਗੇ ਵੱਲੋਂ ਵੀ ਕੋਈ ਨਾ ਕੋਈ ਉਪਰਾਲਾ ਕਰਨ ਜਾ ਰਹੇ ਹਾਂ ਕਿ ਇਹਦੇ ਵਿੱਚ ਕੋਲਡ ਸਟੋਰ ਬਣਾਈਏ। ਬਾਕੀ ਇਹ ਜਿਹੜਾ ਆੜੂ ਆ ਅਤੇ ਜਿਹੜੀਆਂ ਨਾਖਾਂ ਜਾਂ ਅਲੂਚਾ ਆ, ਸਾਰੇ ਪੰਜਾਬ 'ਚ ਹੀ ਹੋ ਸਕਦੀਆਂ। ਇੱਕ ਖਿਆਲ ਰੱਖਣ ਦੀ ਲੋੜ ਆ ਕਿ ਜਿਹੜੀ ਜ਼ਮੀਨ 'ਚ ਪਾਣੀ ਨਾ ਖੜ੍ਹਦਾ ਹੋਵੇ। ਸੋ ਡਿਫਰੈਂਟ ਡਿਫਰੈਂਟ ਹੁਣ ਅਜੇ ਹੁਣ ਜੇ ਪੰਜਾਬ ਦੀ ਗੱਲ ਕਰੀਏ, ਸਿਰਫ 5000 ਏਕੜ ਵਿੱਚ ਹੀ ਆੜੂ ਆ, ਜਦ ਕਿ ਆੜੂ ਦੀ ਡਿਮਾਂਡ ਬਹੁਤ ਆ। ਸੋ ਸਾਡਾ ਜਿਹੜਾ ਆੜੂ ਆ ਸਾਰੇ ਪੰਜਾਬ ਵਿੱਚ ਹੋ ਸਕਦਾ। ਲੋੜ ਆ ਕਿ ਜਿਹੜਾ ਇੱਕ ਵੈਰਾਈਟੀ ਨਾ ਲਗਾਓ, ਜਿਹੜੀਆਂ PAU ਦੀਆਂ ਸਿਫਾਰਸ਼ ਵੈਰਾਈਟੀਆਂ ਆ, ਅਰਲੀ ਗ੍ਰੈਂਡ ਆ, ਜਿੱਦਾਂ ਪ੍ਰਭਾਤ ਆ, ਪ੍ਰਤਾਪ ਆ, ਸ਼ਾਨੇ ਪੰਜਾਬ ਆ ਜਾਂ ਨੈਕਟਰਿਨ ਆ, ਇਹਨਾਂ ਸਾਰਿਆਂ ਨੂੰ ਟਰਾਈ ਕਰੋ। ਸੋ ਇਹਦੇ ਨਾਲ ਜਿੱਥੇ ਤਾਂ ਤੁਹਾਡੀ ਵੈਰਾਈਟੀ ਵਿੱਚ ਡਿਵਰਸੀਫਾਈ ਹੋ ਜਾਊਗਾ, ਇੱਦਾਂ ਤੁਹਾਡੀਆਂ ਫਲਾਂ ਵਿੱਚ ਵੀ ਡਿਵਰਸੀਫਾਈ ਹੋ ਜਾਊਗਾ। ਜੇ ਆਪਾਂ ਜਿੱਦਾਂ ਸਾਡਾ ਜੇ ਹੁਸ਼ਿਆਰਪੁਰ ਦਾ ਏਰੀਆ ਆ, ਆਪਾਂ ਗੱਲ ਕਰੀਏ ਕਿ ਇੱਥੇ ਅੰਬਾਂ ਦੇ ਬਾਗ ਸੀਗੇ, ਇੱਥੇ ਮਤਲਬ 80% ਜਿਹੜਾ ਸਾਡਾ ਏਰੀਆ ਅੰਬਾਂ ਦਾ ਹੀ ਸੀਗਾ। ਉਸ ਤੋਂ ਬਾਅਦ ਇਹ ਅੰਬਾਂ ਤੋਂ ਕਨਵਰਟ ਹੋ ਕੇ ਕਿੰਨੂ 'ਤੇ ਚੱਲ ਗਿਆ। ਹੁਣ ਜਿਹੜੇ ਸਾਡੇ ਇੱਥੇ ਹੁਸ਼ਿਆਰਪੁਰ ਜ਼ਿਲ੍ਹੇ ਜ਼ਿਮੀਂਦਾਰ ਆ, ਉਹ ਆੜੂ, ਨਾਖ, ਅਲੂਚਾ ਅਤੇ ਹੋਰ ਜਿਹੜੀਆਂ ਦੂਜੀਆਂ ਕਿਸਮਾਂ ਆ, ਜਿੱਦਾਂ ਉਹਦੇ ਵਿੱਚ ਆਪਾਂ ਅਮਰੂਦ ਦੀ ਗੱਲ ਕਰਾਂਗੇ, ਅਮਰੂਦ ਵਿੱਚ ਵੀ ਜਿਹੜੀਆਂ ਭਾਰਤ ਵਿੱਚ ਬਿਹਤਰੀਨ ਵੈਰਾਈਟੀਆਂ ਆ, ਉਹਨਾਂ ਦੀ ਕਾਮਯਾਬੀ ਨਾਲ ਖੇਤੀ ਕਰ ਰਹੇ ਆ, ਡਰੈਗਨ ਫਰੂਟ ਦੀ ਖੇਤੀ ਕਰ ਰਹੇ ਆ, ਕੁਛ ਕਿਸਾਨ ਗ੍ਰਾਫਟਡ ਜਾਮਣਾ ਵੀ ਲਾ ਰਹੇ ਆ। ਸੋ ਸਾਨੂੰ ਲੋੜ ਆ ਕਿ ਲੋਕਾਂ ਨੂੰ ਬਦਲ ਕੇ ਕੰਮ ਕਰਨ ਦੀ ਅਤੇ ਖੁਦ ਮੰਡੀਕਰਨ ਦੀ। ਜਿੱਦਾਂ ਹੁਣ ਫਰੂਟ ਦਾ ਸਮਾਂ ਆ, ਬਹੁਤ ਸਾਰੇ ਕਿਸਾਨਾਂ ਦਾ ਇਹ ਸਾਨੂੰ ਸਵਾਲ ਹੁੰਦਾ ਕਿ ਬੂਟੇ ਕਿੱਥੋਂ ਮਿਲਣੇ ਆ। ਸੋ ਜਿਹੜਾ ਆੜੂ ਅਤੇ ਅਲੂਚੇ ਦਾ ਲਾਉਣ ਦਾ ਢੁਕਵਾਂ ਸਮਾਂ ਆ, ਉਹ ਜਨਵਰੀ ਦਾ ਮਹੀਨਾ ਆ। ਅੱਜ ਕੱਲ੍ਹ ਨਹੀਂ ਲੱਗਦੇ, ਅੱਜ ਕੱਲ੍ਹ ਫਲ ਲੱਗਣ ਦਾ ਸਮਾਂ ਆ, ਕਿਉਂਕਿ ਪੱਤਝੜ ਬੂਟੇ, ਪੱਤਝੜ ਪੌਦਾ ਆ, ਇਹਦੇ ਜਿਹੜੇ ਪੌਦੇ ਆ ਉਹ ਜਨਵਰੀ ਮਹੀਨੇ 'ਚ ਹੀ ਲੱਗਦੇ ਆ। ਸੋ ਜਿਹੜੀਆਂ ਪ੍ਰਾਈਵੇਟ ਨਰਸਰੀਆਂ 'ਚ ਬੂਟੇ ਬਹੁਤ ਘੱਟ ਅਵੇਲੇਬਲ ਆ। ਸੋ ਜੇ ਅਗਲੇ ਸਾਲ ਇਹ ਤੁਸੀਂ ਬੂਟੇ ਲਾਉਣੇ ਆ ਤੇ ਇਹਨੂੰ ਹੁਣੇ ਬੁਕਿੰਗ ਕਰਾਓ। ਉਹਦੇ ਵਿੱਚ ਜਿਹੜੇ ਮੁੱਖ ਤੌਰ 'ਤੇ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਖਿਆਲਾ ਬਲੰਦਾ, ਭੁੰਗਾ ਅਤੇ ਇੱਕ PAU ਦੀ ਜਿਹੜੀ ਮੇਨ ਕੈਂਪਸ 'ਤੇ ਨਰਸਰੀ ਆ, ਉੱਥੇ ਬਹੁਤ ਬਿਹਤਰੀਨ ਬੂਟੇ ਆ। ਹੋਰ ਵੀ ਜ਼ਿਲ੍ਹਿਆਂ 'ਚ ਬੂਟੇ ਥੋੜ੍ਹੇ ਥੋੜ੍ਹੇ ਆਪਣੀ ਮੰਗ ਮੁਤਾਬਕ ਹੈਗੇ ਆ। ਸੋ ਤੁਹਾਨੂੰ ਉਹਦੇ ਮੁਤਾਬਕ ਬੂਟੇ ਬੁੱਕ ਕਰਾਉਣੇ ਚਾਹੀਦੇ। ਉਸ ਤੋਂ ਬਾਅਦ ਤੁਸੀਂ ਜੇ ਕਣਕ ਬੀਜਣੀ ਆ ਜਾਂ ਆਲੂ ਬੀਜਣੀ ਆ ਜਾਂ ਸਰ੍ਹੋਂ ਬੀਜਣੀ ਆ, ਕੁਛ ਵੀ ਬੀਜਣਾ ਆ, ਉਹਦੀ ਲੇਆਊਟ ਅਕਤੂਬਰ ਮਹੀਨੇ 'ਚ ਹੀ ਕਰਾਓ। ਇਹ ਨਹੀਂ ਕਿ ਉਹਦੇ ਵਿੱਚ ਉੱਦਾਂ ਹੀ ਪੌਦੇ ਲਗਾ ਦਿਓ। ਪ੍ਰੋਪਰ ਤੁਸੀਂ ਲੇਆਊਟ ਕਰੋ। ਉਹ ਲੇਆਊਟ ਕਰਨ ਤੋਂ ਬਾਅਦ ਜਿਹੜਾ ਕਣਕ ਦਾ ਏਰੀਆ ਜੁਦਾ ਰੱਖੋ, ਜਿੱਥੇ ਜਿਹੜੀਆਂ ਸਾਡੀਆਂ ਅਲੂਚੇ ਦੀਆਂ ਜਾਂ ਨਾਖਾਂ ਦੀਆਂ ਜਾਂ ਆੜੂ ਦੀਆਂ ਲਾਈਨਾਂ ਜੁਦੀਆਂ ਹੋਣ, ਉਹ ਜੁਦਾ ਜੁਦਾ ਲਾਓ, ਕਿਉਂਕਿ ਜਦੋਂ ਅਪ੍ਰੈਲ ਦੇ ਮਹੀਨੇ 'ਚ ਆਪਾਂ ਜਾਂਦੇ ਹਾਂ, ਕਣਕ ਨੂੰ ਪਾਣੀ ਨਹੀਂ ਦੇਣਾ ਹੁੰਦਾ, ਆੜੂ ਨੂੰ ਦੇਣਾ ਹੁੰਦਾ। ਸੋ ਜੇ ਆਪਾਂ ਆੜੂ ਨੂੰ ਪਾਣੀ ਦੇਈਏ, ਸਾਡੀ ਕਣਕ ਖਰਾਬ ਹੋ ਜਾਂਦੀ ਆ। ਜੇ ਕਣਕ ਨੂੰ ਪਾਣੀ ਨਾ ਦੇਈਏ ਤਾਂ ਸਾਡਾ ਆੜੂ ਦਾ ਬੂਟਾ ਸੁੱਕ ਜਾਂਦਾ। ਸੋ ਇਹ ਗੱਲਾਂ ਦਾ ਤੁਹਾਨੂੰ ਧਿਆਨ 6 ਮਹੀਨੇ ਪਹਿਲਾਂ ਹੀ ਰੱਖਣਾ ਪੈਂਦਾ, ਨਹੀਂ ਤਾਂ ਤੁਹਾਨੂੰ ਬੜੀ ਤੰਗੀ ਆਉਂਦੀ ਆ। ਇਸ ਲਈ ਮੈਂ ਸਾਰੇ ਜਿਹੜੇ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਣੇ ਏਰੀਏ ਦੇ ਬਾਗਬਾਨੀ ਵਿਕਾਸ ਅਫਸਰ ਨੂੰ, ਡਿਪਟੀ ਡਾਇਰੈਕਟਰ ਨੂੰ ਜਾਂ ਮੁੱਖ ਦਫ਼ਤਰ ਚੰਡੀਗੜ੍ਹ ਡਾਇਰੈਕਟਰ ਬਾਗਬਾਨੀ ਪੰਜਾਬ ਦੇ ਦਫ਼ਤਰਾਂ ਨਾਲ ਸੰਪਰਕ ਕਰਕੇ ਜਿੱਥੇ ਆਪਾਂ ਇਹ ਤਕਨੀਕੀ ਜਾਣਕਾਰੀ ਲਵਾਂਗੇ, ਉੱਥੇ ਆਪਣੀ ਆਮਦਨ ਵਿੱਚ ਵਾਧਾ ਕਰਾਂਗੇ ਅਤੇ ਜਿਹੜਾ ਐਨਵਾਇਰਮੈਂਟ ਵਿੱਚ ਜੋ ਨੁਕਸਾਨ ਹੋਇਆ, ਪੋਲੂਸ਼ਨ ਹੋ ਰਹੀ ਆ, ਉਹਨੂੰ ਵੀ ਖਤਮ ਕਰਨ ਤੇ ਆਪਾਂ ਆਪਣਾ ਯੋਗਦਾਨ ਪਾਵਾਂਗੇ। ਆੜੂ ਦੀ ਜਿੱਥੋਂ ਤੱਕ ਤੁੜਾਈ ਦਾ ਸਵਾਲ ਆ, ਜਦੋਂ ਟਰਨਿੰਗ ਸਟੇਜ ਆ ਜਾਂਦੀ ਹੈ ਇਹਦੀ, ਬਹੁਤਾ ਇਹਨੂੰ ਪਕਾਉਣਾ ਨਹੀਂ, ਕਿਉਂਕਿ ਇੱਕ ਦੋ ਦਿਨ ਇਹਨੂੰ ਮੰਡੀ 'ਚ ਵੀ ਲੱਗਦੇ ਆ। ਜਦੋਂ ਫਾਰਮਰ ਦੇ ਟੇਬਲ 'ਤੇ ਪਹੁੰਚੂਗਾ ਤੇ ਉਹ ਪੱਕ ਜਾਂਦਾ ਆ। ਇਸ ਤਰ੍ਹਾਂ ਹੀ ਅਲੂਚੇ ਨੂੰ ਵੀ ਟਰਨਿੰਗ ਸਟੇਜ 'ਤੇ ਤੋੜ ਲਓ, 2 ਤੋਂ 2.5 ਦਿਨ ਵਿੱਚ ਪੱਕ ਜਾਂਦਾ ਹੈ।
ਮੈਂ ਸੰਦੀਪ ਸਿੰਘ, ਪੁੱਤਰ ਹਰਦੇਵ ਸਿੰਘ, ਪਿੰਡ ਭੁੰਗਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਹਾਂ ਜੀ। ਅਤੇ ਮੈਂ ਖੇਤੀਬਾੜੀ ਦਾ ਕਿੱਤਾ ਆਮ ਤੌਰ 'ਤੇ ਕਰਦਾ। ਮੇਰੀ ਬਾਕੀ ਫੈਮਿਲੀ ਬਾਹਰ ਵਾ, ਕੈਨੇਡਾ ਆ ਸੈਟਲ। ਮੈਂ ਆਪਣੇ ਇੱਥੇ 2 ਏਕੜ ਦੇ ਵਿੱਚ ਆਲੂ ਬੁਖਾਰੇ ਦਾ ਬਾਗ ਲਗਾਇਆ ਹੋਇਆ, ਜੋ ਕਿ ਬਹੁਤ ਹੀ ਵਧੀਆ ਪਰਫੋਰਮੈਂਸ ਵਾ ਜਿਹਦੀ, ਜੋ ਕਿ ਮੈਂ ਅੱਜ ਤੋਂ 7 ਸਾਲ ਪਹਿਲਾਂ ਸਿਟਰਸ ਸਟੇਟ ਭੁੰਗਾ ਵਿਖੇ ਖਾਸ ਤੌਰ 'ਤੇ ਬੂਟੇ ਇਹ ਲਏ ਸੀਗੇ ਉਹਨਾਂ ਤੋਂ ਬੁੱਕ ਕਰਾ ਕੇ। ਉਹ ਤੋਂ ਬਾਅਦ ਮੈਂ ਇਹਨਾਂ ਨੂੰ ਲਗਾਇਆ। 3 ਸਾਲ ਬਾਅਦ, 3 ਸਾਲ ਇਹਦੇ ਵਿੱਚ ਮੈਂ ਕਣਕ ਵੀ ਲਈ ਆ। ਕਣਕ ਲੈਣ ਤੋਂ ਬਾਅਦ ਇਹਨੂੰ ਫਲ ਆਉਣਾ ਸ਼ੁਰੂ ਹੋ ਗਿਆ। ਪਹਿਲੇ ਸਾਲ ਫਰੂਟ ਦੀ ਮਾਰਕੀਟਿੰਗ ਮੈਂ ਆਪ ਕੀਤੀ ਆ। ਉਦੋਂ ਤਾਂ ਚਲੋ ਛੋਟੇ ਬੂਟੇ ਸੀਗੇ, ਤਾਂ ਮੈਂ ਇਹਦਾ 40 ਕੁ 50 ਹਜ਼ਾਰ ਰੁਪਈਆ ਸਮਥਿੰਗ ਸੇਲ ਕੀਤੀ। ਹੌਲੀ ਹੌਲੀ ਬਾਗ ਦੇ ਵਿੱਚੋਂ ਮੈਂ ਘੀਆ ਲਾਉਂਦਾ ਰਿਹਾ। ਇਹਦੇ ਵਿੱਚ ਘੀਆ ਦੀ ਕਾਫੀ ਇਨਕਮ ਮੈਂ ਲਈ ਆ ਅਤੇ ਉਸ ਤੋਂ ਬਾਅਦ ਬਾਗ ਵੱਡਾ ਹੋ ਗਿਆ। ਪਿਛਲੇ ਸਾਲ ਮੈਂ ਕੋਈ ਇਹਨੂੰ 3 ਲੱਖ ਦਾ ਦਿੱਤਾ ਸੀ, ਐਤਕੀ 3.5 ਲੱਖ ਰੁਪਏ ਦੇ ਵਿੱਚ ਵੇਚਿਆ ਹੋਇਆ। ਸਾਡੇ ਬਜ਼ੁਰਗ ਵੀ ਖੇਤੀ ਕਰਦੇ ਆ ਰਹੇ ਆ, ਪਰ ਮੈਂ ਬਜ਼ੁਰਗਾਂ ਤੋਂ ਅਤੇ ਆਪਣੀ ਜਿਹੜੀ ਇਹ ਖੇਤੀ ਵਿਭਿੰਨਤਾ, ਕੁਛ ਮਹਿਕਮਾ ਖੇਤੀਬਾੜੀ ਬਾਗਬਾਨੀ ਮਹਿਕਮੇ ਦੇ ਗਾਈਡਲਾਈਨ 'ਤੇ ਚੱਲਦੇ ਹੋਏ ਖੇਤੀ ਵਿਭਿੰਨਤਾ ਲਈ ਕਿਸਾਨ ਵੀਰਾਂ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਬਾਗਾਂ ਵੱਲ ਧਿਆਨ ਦਿੱਤਾ ਜਾਵੇ। ਬਾਗ ਵੀ ਜਿੱਦਾਂ ਆੜੂ ਦਾ ਬਾਗ ਜਾਂ ਅਲੂਚੇ ਦਾ ਬਾਗ, ਨਾਖ ਦਾ ਬਾਗ, ਜਿਹੜੀਆਂ ਚੀਜ਼ਾਂ ਘੱਟ ਵਾ, ਘੱਟ ਫਰੂਟ ਵਾ ਔਰ ਆਊਟ ਮੌਸਮ 'ਚ ਆਉਂਦੇ ਆ, ਉਹਨਾਂ ਫਰੂਟਾਂ ਨੂੰ ਲਗਾਉਣਾ ਚਾਹੀਦਾ ਆ। ਅਤੇ ਮੈਂ ਆਪਣਾ ਐਕਸਪੀਰੀਅੰਸ ਦੇ ਤੌਰ 'ਤੇ ਦੱਸਦਾ ਵੀ ਇਹਦੇ ਵਿੱਚ ਸਾਰਾ ਸਾਲ ਅਸੀਂ ਕੋਈ ਸਪਰੇਅ, ਕੋਈ ਢੇਰ ਨਹੀਂ ਪਾਈਦਾ। ਜਦੋਂ ਇੱਕ ਆਪਣਾ ਫਰਵਰੀ ਮਹੀਨਾ ਆਉਂਦਾ ਆ, ਫਰਵਰੀ ਦੇ ਵਿੱਚ ਇਹਨੂੰ ਕਟਾਈ ਕੀਤੀ ਜਾਂਦੀ ਥੋੜ੍ਹੀ ਥੋੜ੍ਹੀ, ਥੋੜ੍ਹੀ ਥੋੜ੍ਹਾ ਇਹਨਾਂ ਨੂੰ ਢੇਰ ਦਿੱਤਾ ਜਾਂਦਾ ਆ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ। ਅਤੇ ਉਸ ਤੋਂ ਬਾਅਦ ਇਹ DAP ਪਾਈਦਾ ਆ। DAP ਪਾ ਕੇ ਤਾਂ ਇਹ ਤਿਆਰ ਹੋ ਜਾਂਦਾ ਜੀ, ਸ਼ੁਰੂ ਹੋ ਜਾਂਦਾ। ਜਿੱਦਾਂ ਜਿਵੇਂ ਕਿ ਹੁਣ ਤੁਸੀਂ ਦੇਖ ਹੀ ਰਹੇ ਹੋ ਮੇਰੇ ਪਿੱਛੇ, ਮਈ ਮਹੀਨੇ ਦੇ ਵਿੱਚ ਇਹ ਪੱਕਣਾ ਸ਼ੁਰੂ ਹੋ ਜਾਂਦਾ ਆ, ਮਈ ਪਹਿਲੀ ਨੂੰ। ਤਾਂ ਇਹਨੂੰ ਉੱਪਰੋਂ ਬਾਲਟੀਆਂ ਦੇ ਨਾਲ ਤੋੜ ਕੇ ਡੱਬਿਆਂ ਦੇ ਵਿੱਚ ਪੈਕਿੰਗ ਕੀਤੀ ਜਾਂਦੀ ਹੈ। ਪੈਕਿੰਗ ਕਰਕੇ ਅਸੀਂ ਇਹਦਾ ਮੰਡੀਕਰਨ ਜਿਹੜਾ ਆ ਲੋਕਲ ਮੰਡੀਆਂ ਦੇ ਵਿੱਚ, ਜਿੱਥੇ ਜਿੱਥੇ ਡਿਮਾਂਡ ਆ ਮੰਡੀਆਂ ਦੇ ਵਿੱਚ, ਕੋਈ ਔਖਾ ਨਹੀਂ ਹੈਗਾ। ਕਾਫੀ ਕੋਸਟਲੀ ਫਰੂਟ ਵਾ ਅਤੇ ਇਹਦਾ ਮੰਡੀਕਰਨ ਕਰਨਾ ਕੋਈ ਔਖਾ ਨਹੀਂ ਹੈ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਆਪਣੇ ਤੌਰ 'ਤੇ ਵੀ ਭਈ ਜਿਹੜੇ ਆ ਇਸ ਫਰੂਟ ਨੂੰ ਆਪਣੇ ਖੇਤਾਂ ਦੇ ਵਿੱਚ ਲਗਾਉਣ ਅਤੇ ਵੱਧ ਤੋਂ ਵੱਧ ਮੁਨਾਫਾ ਕਮਾਉਣ।
ਇਹਨਾਂ ਦੀ ਤੁੜਾਈ ਜਿਹੜੀ ਆ, ਉਹ ਮੇਰੀ ਲੇਬਰ ਕਰਦੀ ਆ ਔਰ ਮੈਂ ਇਹਨਾਂ ਨੂੰ ਬਹੁਤ ਹਦਾਇਤ ਕੀਤੀ ਵਾ ਕਿ ਇਹਨਾਂ ਦਰੱਖਤਾਂ ਦੇ ਉੱਤੇ ਚੜ੍ਹ ਕੇ ਨਹੀਂ ਤੋੜਨੇ, ਥੱਲਿਓਂ ਛੋਟੀ ਛੋਟੀਆਂ ਕੁੰਡੀਆਂ ਬਣਾ ਕੇ ਉਹਨਾਂ ਨਾਲ ਤੋੜੋ ਜਾਂ ਤੁਸੀਂ ਪੌੜੀਆਂ ਲੈ ਆਓ। ਇਹਨਾਂ ਉੱਤੇ ਚੜ੍ਹਾਂਗੇ ਤਾਂ ਪਹਿਲਾਂ ਭਾਰ ਬਹੁਤ ਕੁਇੰਟਲਾਂ ਦੇ ਹਿਸਾਬ ਨਾਲ ਹੈਗਾ ਅਤੇ ਉਹ ਡਾਹਣੇ ਟੁੱਟ ਜਾਣਗੇ। ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਹੇਠੋਂ ਤੋੜਨੇ ਖੜ੍ਹੇ ਹੋ ਕੇ, ਪੌੜੀਆਂ ਲੈ ਆਓ, ਕੁੰਡੀਆਂ ਲੈ ਆਓ, ਉਹਦੇ ਨਾਲ ਇਹ ਤੋੜਦੇ ਆ ਅਤੇ ਔਰ ਕਾਮਯਾਬ ਆ। ਜੇ ਡਾਹਣੇ ਉੱਤੇ ਦਰੱਖਤਾਂ ਚੜ੍ਹਨਗੇ ਤਾਂ ਉਹ ਡਾਹਣੇ ਟੁੱਟ ਜਾਂਦੇ ਆ ਅਤੇ ਬੂਟੇ ਬਹੁਤ ਨੁਕਸਾਨੇ ਜਾਂਦੇ ਆ। ਇਸੇ ਤਰ੍ਹਾਂ ਹੀ ਜਿਹੜੇ ਆਲੂ ਬੁਖਾਰੇ ਆ, ਉਹ ਉੱਦਾਂ ਹੀ ਅਪਰੋਚੇਬਲ ਆ, ਛੋਟੇ ਆ, ਉਹ ਉੱਦਾਂ ਹੀ ਥੱਲਿਓਂ ਹੱਥਾਂ ਨਾਲ ਹੱਥ ਤੋੜ ਹੋ ਜਾਂਦੇ ਆ, ਉਹ ਇਸ ਤਰ੍ਹਾਂ ਤੋੜਦੇ ਆ। ਉਸ ਤੋਂ ਬਾਅਦ ਫਿਰ ਇਹ ਪੈਕਿੰਗ ਕਰਦੇ ਆ, ਛੋਟੇ ਛੋਟੇ ਕਰੇਟ ਜਿਹੜੇ ਆ ਜਾਂ ਬਾਕਸ ਡੱਬੇ ਲਿਆ ਕੇ, ਜਿਹਨਾਂ 'ਚ 5-6 ਕਿਲੋ ਜਾਂ 10 ਕਿਲੋ ਤੱਕ ਆੜੂ ਪੈਂਦੇ ਆ, ਆਲੂ ਬੁਖਾਰਾ ਪੈਂਦਾ, ਉਹ ਇਹਨਾਂ ਵਿੱਚ ਕਾਗਜ਼ ਰੱਖ ਕੇ ਅਖਬਾਰੀ ਅਤੇ ਉਹਨਾਂ ਵਿੱਚ ਰੱਖ ਕੇ ਉਹ ਪੈਕਿੰਗ ਕਰਦੇ ਆ। ਮੈਂ ਇਹਨਾਂ ਨੂੰ ਦਵਾਈ ਵੀ ਨਹੀਂ ਲਾਉਣ ਦਿੱਤੀ। ਮੈਂ ਕਿਹਾ ਮੈਂ ਜਦੋਂ ਇਹ ਤਕਰੀਬਨ ਅੱਧੇ ਹਾਫ ਰਾਈਪ ਹੋ ਜਾਣਗੇ ਉਦੋਂ ਤੋੜਿਓ ਅਤੇ ਅਖਬਾਰਾਂ ਨਾਲ ਢੱਕ ਦਿਓ, ਆਪਣੇ ਆਪ ਹੀ ਪੱਕ ਜਾਂਦੇ ਆ। ਕੋਈ ਦਵਾਈ ਨਹੀਂ ਲੱਗਣ ਦਿੱਤੀ ਕੋਈ ਵੀ, ਤਾਂ ਕਿ ਇਹ ਬਿਲਕੁਲ ਪੂਰੀ ਔਰਗੈਨਿਕ ਹੀ ਜਿਹੜੀ ਫਲ ਮੇਰਾ ਰਹੇ। ਔਰ ਇਹਦਾ ਫਾਇਦਾ ਇਹ ਆ ਕਿ ਇਹਨਾਂ ਦਾ ਸਵਾਦ ਹੀ ਵੱਖਰਾ। ਮਿਹਨਤ ਹੈ ਜੀ, ਮਿਹਨਤ ਜਿੰਨੀ ਮਰਜ਼ੀ ਕਰ ਲਈਏ ਆਪਾਂ, ਉਹ ਕਦੇ ਅੰਜਾਈ ਨਹੀਂ ਜਾਂਦੀ। ਹੁਣ ਮੈਂ ਇਹੋ ਜਿਹੜਾ ਬਾਗ ਆ 3 ਸਾਲਾਂ ਵਿੱਚ ਹੀ 4.5 ਲੱਖ ਦਾ ਵੇਚ ਲਿਆ, ਔਰ ਇਹ 'ਤੇ ਮੈਂ ਕੋਈ ਖਰਚਾ ਨਹੀਂ ਕੀਤਾ। ਸਾਰਾ ਖਰਚਾ ਇਹਨਾਂ ਨੇ ਕਰਨਾ ਜਿੰਨਾ ਵੀ ਆ, ਜੋ ਵੀ ਲੇਬਰ ਕਰਨੀ, ਗੋਡੀ ਕਰਨੀ, ਬਹਾਈ ਕਰਨੀ। ਮੈਂ ਸਿਰਫ ਇਹਨਾਂ ਨੂੰ ਗੋਹੇ ਦਾ ਢੇਰ ਜਿਹੜਾ ਉਹ ਟਰਾਲੀਆਂ ਲਿਆ ਕੇ ਦਿੰਦਾ ਹੁੰਦਾ, ਪਾਉਣ ਆਪੇ ਹੀ ਇਹੋ। ਅਤੇ ਮੈਨੂੰ ਲੱਗਦਾ ਕਿ ਸਾਰਾ ਹੀ 20-25 ਹਜ਼ਾਰ ਰੁਪਇਆ ਮੇਰਾ 4.5 ਲੱਖ ਤੋਂ ਆਪਣਾ ਖਰਚਾ ਹੋਊਗਾ। ਸਾਡੇ ਲਾਗੇ ਸਿਟਰਸ ਅਸਟੇਟ ਭੁੰਗਾ ਬਹੁਤ ਹੀ ਇੱਕ ਵਰਦਾਨ ਆ ਸਾਡੇ ਸਾਰੇ ਜ਼ਿਲ੍ਹੇ ਨੂੰ, ਜਿੱਥੋਂ ਸਾਨੂੰ ਹਰ ਤਰ੍ਹਾਂ ਦੀ ਜਿਹੜੀ ਸੇਵਾ, ਉਸ ਸੇਵਾ ਦੇ ਵਿੱਚ ਸਾਨੂੰ ਗਾਈਡੈਂਸ ਆ, ਸਾਨੂੰ ਦਵਾਈਆਂ ਬਾਰੇ ਹਰ ਤਰ੍ਹਾਂ ਦੀ ਜਿਹੜੀ ਆ ਉਹ ਸਾਨੂੰ ਉੱਥੋਂ ਸੇਵਾ ਮੁਹੱਈਆ ਕਰਵਾਈ ਜਾਂਦੀ ਆ। ਉਹ ਸਾਨੂੰ ਇੱਕ ਬਹੁਤ ਵੱਡਾ ਵਰਦਾਨ ਹੈ। ਬਾਗਬਾਨੀ ਵਿੱਚ ਬਹੁਤ ਫਾਇਦਾ ਆ, ਜੇਕਰ ਤਨਦੇਹੀ ਨਾਲ ਕੋਈ ਵੀ ਕੰਮ ਕੀਤਾ ਜਾਵੇ ਤਾਂ ਮੈਂ ਸਮਝਦਾ ਕਿ ਬਾਗਬਾਨੀ 'ਚ ਬਹੁਤ ਜ਼ਿਆਦਾ ਇਹ ਜਿਹੜਾ ਕਿੱਤਾ ਬਹੁਤ ਜ਼ਿਆਦਾ ਫਰੂਟਫੁਲ ਆ, ਪ੍ਰੋਫਿਟੇਬਲ ਆ। ਬੱਚੇ ਕਿਤੇ ਨਾ ਜਾਣ, ਇੱਥੇ ਹੀ ਉਹਨਾਂ ਦੀਆਂ ਲੋੜਾਂ ਮੁਤਾਬਕ, ਵਾਧੂ ਲੋੜਾਂ ਕੋਈ ਨਹੀਂ ਪੂਰੀਆਂ ਕਰ ਸਕਿਆ, ਭਗਵਾਨ ਵੀ ਨਹੀਂ ਪੂਰੀਆਂ ਕਰ ਸਕਿਆ। ਉਹਨਾਂ ਦੀ ਜਿਹੜੀਆਂ ਡੇਲੀ ਨੀਡਸ ਆ, ਜਿੰਨੀਆਂ ਰੋਜ਼ਮੱਰਾ ਦੀਆਂ ਲੋੜਾਂ, ਬੜੇ ਆਰਾਮ ਨਾਲ, ਆਨੰਦ ਨਾਲ ਉਹ ਇੱਥੋਂ ਇਹਨਾਂ ਬਾਗਾਂ 'ਚ ਪੂਰੀਆਂ ਕਰ ਸਕਦੇ ਆ।
ਮੈਂ doctor Jasdeep Singh, marketing consultant, citrus estate Bhunga, Hoshiarpur ਵਿਖੇ ਕੰਮ ਕਰਦਾ ਹਾਂ ਜੀ। ਕਿਸਾਨ ਵੀਰੋ, ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਹਰ ਸਾਲ ਤਾਪਮਾਨ ਵਿੱਚ ਵਾਧਾ ਹੋ ਰਿਹਾ ਹੈ, ਜਿਸ ਨਾਲ ਸਾਡੇ ਅਲੂਚੇ ਅਤੇ ਆੜੂ ਉੱਤੇ ਬਹੁਤ ਹੀ ਬੁਰਾ ਪ੍ਰਭਾਵ ਪੈ ਰਿਹਾ। ਉਹਦਾ ਪ੍ਰਭਾਵ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਦੀ ਫਲਾਵਰਿੰਗ ਦੇ ਵਿੱਚ ਬਹੁਤ ਫਰਕ ਪੈ ਰਿਹਾ। ਉਸ ਤੋਂ ਬਾਅਦ 'ਚ ਇਹਦੇ ਵਿੱਚ ਫਰੂਟ ਸੈਟਿੰਗ ਦੀ ਬਹੁਤ ਹੀ ਜ਼ਿਆਦਾ ਦਿੱਕਤ ਆ ਰਹੀ ਹੈ। ਫਰੂਟ ਸੈੱਟ ਘੱਟ ਹੋਊਗਾ ਤਾਂ ਉਨੀ ਸਾਡੀ ਯੀਲਡ ਘੱਟ ਹੋਵੇਗੀ। ਫਿਰ ਕਿਸਾਨ ਵੀਰੋ, ਤਾਪਮਾਨ ਵਧਣ ਦੇ ਨਾਲ ਨਾਲ ਇਨਸੈਕਟ ਪੈਸਟ ਦਾ ਖਤਰਾ ਵੀ ਜ਼ਿਆਦਾ ਹੋ ਜਾਂਦਾ ਹੈ ਕਿ ਜਿਹੜਾ ਇਨਸੈਕਟ ਪੈਸਟ ਦਾ ਖਤਰਾ ਲੇਟ ਹੋਣਾ ਸੀ, ਉਹ ਪਹਿਲਾਂ ਹੀ ਸਟਾਰਟ ਹੋ ਜਾਂਦਾ ਹੈ। ਉਸ ਤੋਂ ਬਾਅਦ 'ਚੋਂ ਇਰੀਗੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਸਾਨੂੰ ਪਾਣੀ ਬਹੁਤ ਜ਼ਿਆਦਾ ਲਾਉਣਾ ਪੈਂਦਾ ਹੈ।
ਮੈਂ ਡਾਕਟਰ ਹਰਪਾਲ ਸਿੰਘ, ਬਾਗਬਾਨੀ ਤਕਨੀਕੀ ਸਹਾਇਕ, ਸਿਟਰਸ ਸਟੇਟ ਭੁੰਗਾ ਵਿਖੇ ਕੰਮ ਕਰ ਰਿਹਾ ਹਾਂ। ਇਹ ਸਿਟਰਸ ਸਟੇਟ ਭੁੰਗਾ ਜਿਹੜੀ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਥਾਪਿਤ ਹੈ। ਹੁਣ ਸਾਡੀ ਜ਼ਮੀਨ ਦੇ ਵਿੱਚ 16 ਤਰ੍ਹਾਂ ਦੇ ਐਲੀਮੈਂਟਸ ਹੁੰਦੇ ਹਨ, ਜਿਸ ਤਰ੍ਹਾਂ ਕਿ ਮਿੱਟੀ ਦੇ ਵਿੱਚ ਆਪਾਂ ਕਹਿ ਲਈਏ ਕਿ 16 ਤਰ੍ਹਾਂ ਦੇ ਤੱਤ ਹੁੰਦੇ ਹਨ, ਜਿਸ ਦੇ ਵਿੱਚ ਮੇਜਰ ਨਿਊਟਰੀਐਂਟਸ ਹੁੰਦੇ ਹਨ ਅਤੇ ਮਾਈਕਰੋ ਨਿਊਟਰੀਐਂਟਸ ਹੁੰਦੇ ਹਨ।
ਮੇਜਰ ਨਿਊਟਰੀਐਂਟਸ ਦੇ ਵਿੱਚ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ ਹੁੰਦੇ ਹਨ ਅਤੇ ਮਾਈਕਰੋ ਵਿੱਚ ਜਿਸ ਤਰ੍ਹਾਂ ਛੋਟੇ ਹੁੰਦੇ ਹਨ zinc, iron, copper, manganese, magnesium, iron, molybdenum, ਤਕਰੀਬਨ 16 ਤਰ੍ਹਾਂ ਦੇ ਜਿਹੜੇ ਸਾਡੀ ਜ਼ਮੀਨ ਦੇ ਵਿੱਚ ਉਹ ਤੱਤ ਮੌਜੂਦ ਹੁੰਦੇ ਹਨ। ਇਸੇ ਤਰ੍ਹਾਂ ਹੀ ਜਿਹੜਾ ਆਪਾਂ ਜੇ ਕੋਈ ਕਿਸੇ ਜ਼ਿਮੀਂਦਾਰ ਨੇ ਆਪਣਾ ਕੋਈ ਜਿਸ ਤਰ੍ਹਾਂ ਪਤਾ ਕਰਨਾ ਹੋਵੇ ਕਿ ਸਾਡੀ ਜ਼ਮੀਨ ਦੇ ਵਿੱਚ ਕਿਹ ਤਰ੍ਹਾਂ ਦੀ ਆ ਡੈਫੀਸ਼ੀਐਂਸੀ, ਆਪਾਂ ਕਿਸ ਤਰ੍ਹਾਂ ਕਿਸੇ ਨਾਲ ਸੰਪਰਕ ਕਰੀਏ, ਤਾਂ ਉਹ ਸਾਡੇ ਸਿਟਰਸ ਸਟੇਟ ਭੁੰਗਾ ਵਿਖੇ ਸੰਪਰਕ ਕਰ ਸਕਦੇ ਹਨ। ਇੱਥੋਂ ਸਾਡਾ ਇੱਕ ਅਧਿਕਾਰੀ ਆ, ਉਹ ਸੋਇਲ ਦੇ ਆਪਣੇ ਸੈਂਪਲਸ ਜ਼ਿਮੀਂਦਾਰ ਦੇ ਫਾਰਮਰ ਦੇ ਫੀਲਡ ਤੋਂ ਹੀ ਲੈ ਜਾਂਦੇ ਹਨ, ਜਿਸ ਦੇ ਮਿਨੀਮਲ ਚਾਰਜਿਸ ਹਨ 200 ਰੁਪਈਏ ਪਰ ਸੈਂਪਲ। ਆਪਾਂ ਇੱਕ ਡਬਲਯੂ ਸ਼ੇਪ ਦੇ ਵਿੱਚ 1 ਏਕੜ ਦੇ ਵਿੱਚੋਂ ਆਪਾਂ 5 ਤੋਂ 6 ਸੈਂਪਲਸ ਜਿਹੜੇ ਆ ਉਹ ਆਪਾਂ ਕਲੈਕਟ ਕਰਦੇ ਹਨ। ਕੋਈ 6 ਇੰਚਸ ਤੋਂ ਹੁੰਦਾ ਹੈ, ਕੋਈ ਡੂੰਘੀ ਤੋਂ ਜਾਂਦੇ ਹਨ, ਜਿਸ ਤਰ੍ਹਾਂ ਦੀ ਜ਼ਿਮੀਂਦਾਰ ਨੂੰ ਚਾਹੀਦੀ ਹੈਗੀ ਆ। ਇਸ ਦੇ ਨਾਲ ਹੀ ਜਿਸ ਤਰ੍ਹਾਂ ਆਪਾਂ ਵੱਡੇ ਨਿਊਟਰੀਐਂਟਸ ਹਨ, ਜਿਸ ਤਰ੍ਹਾਂ ਨਾਈਟ੍ਰੋਜਨ ਹੈਗੀ ਆ, ਜੇ ਆਪਾਂ ਹੁਣ ਕਰੰਟ ਟਰੈਂਡ ਚੱਲ ਰਿਹਾ ਹੈਗਾ ਕਿ ਉਹਦੀ ਆਪਾਂ ਨੂੰ ਡੈਫੀਸ਼ੀਐਂਸੀ ਆਪਾਂ ਪਤਾ ਲੱਗਦੀ ਹੈਗੀ ਆ, ਅਤੇ ਆਪਾਂ ਜਿਸ ਤਰ੍ਹਾਂ ਕਿ ਰਿਕਮੈਂਡੇਸ਼ਨ ਕਰਦੇ ਹਾਂ ਕਿ ਨਵੇਂ ਜਿਹੜੇ ਹੈਗੇ ਆ ਬਾਇਓ ਫਰਟੀਲਾਈਜ਼ਰ ਉਹ ਯੂਜ਼ ਕਰੋ। ਇਸ ਤੋਂ ਇਲਾਵਾ ਇੱਕ ਹੋਰ ਜਿਹੜੀ ਮੇਜਰ ਇੰਪੋਰਟੈਂਟ ਚੀਜ਼ ਹੈਗੀ ਆ ਸਾਡੀ, ਉਹ ਜਿਹੜੀ ਪੀਐਚ ਲੈਵਲ ਜਿਹੜਾ ਆ ਉਹ ਸਾਡੀ ਜ਼ਮੀਨ ਦਾ ਸਾਨੂੰ ਜ਼ਰੂਰ ਪਤਾ ਕਰਾ ਲੈਣਾ ਚਾਹੀਦਾ ਹੈਗਾ ਆ। ਇਸ ਦੇ ਲਈ ਸਾਨੂੰ ਆਪਣੇ ਜਿਹੜਾ ਸੈਂਪਲ ਆ ਉਹ ਟੈਸਟ ਕਰਾ ਲੈਣਾ ਚਾਹੀਦਾ ਹੈਗਾ ਕਿ ਸਾਡੀ ਜ਼ਮੀਨ ਦਾ ਪੀਐਚ ਲੈਵਲ ਕੀ ਹੈ। ਉਸ ਤੋਂ ਬਾਅਦ ਹੀ ਸਾਨੂੰ ਆਪਣੀ ਜਿਹੜੀ ਆ ਕੋਈ ਵੀ ਕਰੋਪ, ਚਾਹੇ ਰਿਗਾਰਡਿੰਗ ਹੋਰਟੀਕਲਚਰ, ਐਗਰੀਕਲਚਰ ਲਗਾਉਣੀ ਚਾਹੀਦੀ ਹੈਗੀ ਆ। ਪੀਐਚ ਲੈਵਲ ਇੱਕ ਉਹ ਚੀਜ਼ ਹੈਗਾ ਜਿਸ ਦੇ ਵਿੱਚ ਤਿੰਨ ਲੈਵਲਸ ਦੇਖੇ ਜਾਂਦੇ ਹਨ। ਇੱਕ ਹੁੰਦਾ ਆ ਨਿਊਟਰਲ, ਇੱਕ ਹੁੰਦਾ ਐਸਿਡਿਕ, ਇੱਕ ਹੁੰਦਾ ਹੈਗਾ ਆ ਅਲਕੇਲਾਈਨ। ਅਤੇ ਜਿਹੜਾ ਨਿਊਟਰਲ ਹੁੰਦਾ ਉਸ ਦੀ ਰੇਂਜ ਹੁੰਦੀ ਹੈ 6.5, ਜੇ ਘੱਟ ਹੋਵੇ ਤਾਂ ਉਹ ਆਪਾਂ ਕਹਿ ਦਿੰਦੇ ਹੈਗੇ ਆ ਕਿ ਐਸਿਡਿਕ ਹੈਗੇ ਜਾਂ ਅਲਕੇਲਾਈਨ ਹੈਗੀ ਹੈ। ਅਤੇ ਇਸ ਦੇ ਕਰਵਾਉਣ ਦੇ ਨਾਲ ਇਹ ਚੀਜ਼ ਦਾ ਪਤਾ ਲੱਗਦਾ ਹੈਗਾ ਆ ਕਿ ਸਾਡੀ ਜਿਹੜੀ ਜ਼ਮੀਨ ਦੇ ਵਿੱਚ ਹੈਗੀ ਆ ਉਹ ਕਿਹੜੇ ਕਿਹੜੇ ਨਿਊਟਰੀਐਂਟਸ ਹੈਗੇ। ਅਤੇ ਇਸ ਤੋਂ ਬਾਅਦ ਸਾਡਾ ਜਿਹੜਾ ਮੇਨ ਆ, ਸਾਨੂੰ ਬਾਗ ਲਗਾਉਣ ਦਾ ਸਾਨੂੰ ਪਹਿਲੋਂ ਇਹ ਪਤਾ ਕਰ ਲੈਣਾ ਚਾਹੀਦਾ ਹੈਗਾ ਆ ਕਿ ਸਾਡੀ ਜ਼ਮੀਨ ਦੇ ਵਿੱਚ ਕਿਸ ਤਰ੍ਹਾਂ ਦਾ ਬਾਗ ਲਗਾਉਣਾ ਹੈਗਾ ਆ। ਇਸ ਦੇ ਨਾਲ ਮੈਂ ਬੇਨਤੀ ਕਰਦਾ ਕਿ ਹਰ ਇੱਕ ਫਾਰਮਰ ਨੂੰ ਆਪਣੀ ਜਿਹੜੀ ਆ ਮਿੱਟੀ ਦੀ ਜਾਂਚ ਕਰਾ ਲੈਣੀ ਚਾਹੀਦੀ ਹੈਗੀ ਆ ਅਤੇ ਇਸ ਦੀ ਜਾਂਚ ਕਰਾਉਣ ਤੋਂ ਬਾਅਦ ਹੀ ਆਪਾਂ ਨੂੰ ਜਿਹੜੀ ਆ ਉਹ ਕੋਈ ਵੀ ਆਪਾਂ ਨੂੰ ਫਰੂਟ ਆ, ਵੈਜੀਟੇਬਲ ਆ ਜਾਂ ਕੋਈ ਅਗਰੋਨਿਕ ਕਰੋਪਸ ਹੈਗਾ ਨਾ, ਐਗਰੀਕਲਚਰ ਕਰੋਪਸ ਹੈਗੀਆਂ, ਸ਼ੂਗਰ ਕੇਨ ਹੈਗੀ ਆ, ਕੋਈ ਵੀ ਇਸ ਤੋਂ ਬਾਅਦ ਹੀ ਲਗਾਉਣੀ ਚਾਹੀਦੀ ਹੈਗੀ ਆ, ਕਿਉਂਕਿ ਆਪਾਂ ਵਾਧੂ ਖਰਚਿਆਂ ਤੋਂ ਆਪਾਂ ਜਿਹੜਾ ਆ ਉਹ ਬਚੀਏ ਔਰ ਸਾਡੀ ਜ਼ਮੀਨ ਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਇੰਪਰੂਵ ਕਰੀਏ। ਅੱਜ ਕੱਲ੍ਹ ਦਾ ਮੇਨ ਟਰੈਂਡ ਹੈਗਾ ਕਿ ਇੰਟੀਗ੍ਰੇਟਿਡ ਨਿਊਟਰੀਐਂਟ ਮੈਨੇਜਮੈਂਟ ਕਰੋ, ਇੰਟੀਗ੍ਰੇਟਿਡ ਡਿਜ਼ੀਜ਼ ਮੈਨੇਜਮੈਂਟ ਕਰੋ ਅਤੇ ਇੰਟੀਗ੍ਰੇਟਿਡ ਪੈਸਟ ਮੈਨੇਜਮੈਂਟ ਕਰੋ, ਕਿਉਂਕਿ ਸਾਰਾ ਵਰਲਡ ਫੋਲੋ ਕਰ ਰਿਹਾ ਕਿ ਸਿਹਤ ਹੈ ਤਾਂ ਸਾਰਾ ਕੁਛ ਹੈ, ਜੇ ਸਿਹਤ ਨਹੀਂ ਹੈ ਤਾਂ ਕੁਛ ਵੀ ਨਹੀਂ ਹੈ। ਆੜੂ ਔਰ ਅਲੂਚੇ ਦੀ ਫਸਲ ਲਾਉਣ ਦਾ ਇੱਕ ਇਹ ਵੀ ਬੈਨੀਫਿਟ ਹੈਗਾ ਕਿ ਇੱਕ ਕਰੋਪ ਡਾਈਵਰਸੀਫਿਕੇਸ਼ਨ ਵਿੱਚ ਇੱਕ ਅਹਿਮ ਰੋਲ ਅਦਾ ਕਰਦੇ ਹਨ। ਜੇ ਆਪਾਂ ਆੜੂ ਅਤੇ ਅਲੂਚਾ ਲਗਾਉਂਦੇ ਹਾਂ ਤਾਂ ਸਾਡੇ ਇਨਵਾਇਰਮੈਂਟ ਨੂੰ ਵੀ ਵਧੀਆ ਰੱਖਦੇ ਹਨ, ਗਰੀਨ ਰੱਖਦੇ ਹਨ ਔਰ ਨੈਚੁਰਲ ਜਿਸ ਤਰ੍ਹਾਂ ਕੋਈ ਬਰਡਸ ਵਗੈਰਾ ਆ ਉਹ ਵੀ ਇਹਨਾਂ ਤੋਂ ਆਪਣੇ ਫਰੂਟਸ ਵਗੈਰਾ ਖਾਂਦੇ ਹਨ। ਅਤੇ ਕਰੋਪ ਡਾਈਵਰਸੀਫਿਕੇਸ਼ਨ ਵਿੱਚ ਇਹ ਰੋਲ ਹੈ, ਜਿਸ ਤਰ੍ਹਾਂ ਕਣਕ ਝੋਨੇ ਦੀਆਂ ਮੇਨ ਜਿਹੜਾ ਆ ਏਰੀਆ ਉਹ ਘੱਟ ਸਕਦਾ ਹੈਗਾ ਆ ਅਤੇ ਔਰ ਜ਼ਿਮੀਂਦਾਰ ਨੂੰ ਇਸ ਦਾ ਮੁਨਾਫਾ ਵੀ ਹੈਗਾ ਆ ਅਤੇ ਕਾਫੀ ਆਮਦਨ ਇਸ ਤੋਂ ਜ਼ਿਮੀਂਦਾਰ ਜਿਹੜੇ ਆ ਉਹ ਖੱਟ ਰਹੇ ਹਨ।
ਮੇਰਾ ਨਾਮ ਡਾਕਟਰ ਗਗਨਦੀਪ ਕੌਰ ਹੈ ਜੀ। ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਫਲ ਵਿਗਿਆਨ ਵਿਭਾਗ ਦੇ ਵਿੱਚ ਸੀਨੀਅਰ ਫਰੂਟ ਸਾਇੰਟਿਸਟ ਦੇ ਤੌਰ ਤੇ ਕਾਰਜਰਤ ਹਾਂ ਜੀ। ਆੜੂ ਦੇ ਫਲਾਂ ਦੀ ਜਿਹੜੀ ਹੈ ਉਹ ਸ਼ੈਲਫ ਲਾਈਫ ਜਿਹੜੀ ਹੈ ਉਹ ਬੜੀ ਥੋੜ੍ਹੀ ਹੁੰਦੀ ਹੈ, ਨਾਜ਼ੁਕ ਫਲ ਹੁੰਦੇ ਹੈ। ਸੋ ਇਹਨਾਂ ਨੂੰ ਹੱਥ ਦੇ ਨਾਲ ਤੋੜਿਆ ਜਾਂਦਾ ਹੈ, ਥੱਲੇ ਨਹੀਂ ਡਿੱਗਣ ਦੇਣਾ ਆਪਾਂ ਨੂੰ ਫਲਾਂ ਨਾਲ। ਇੱਕੋ ਟਾਈਮ ਤੇ ਸਾਰੇ ਫਲ ਨਹੀਂ ਪੱਕਣੇ, ਤੁਹਾਨੂੰ ਤਿੰਨ ਜਾਂ ਚਾਰ ਪਿਕਿੰਗ ਇਹਦੀਆਂ ਕਰਨੀਆਂ ਪੈਂਦੀਆਂ ਨੇ। ਜਦੋਂ ਤੁਸੀਂ ਦੂਰ ਲੈ ਕੇ ਜਾਣਾ ਹੈ ਦੂਰ ਦੀ ਮੰਡੀ 'ਚ, ਤੇ ਸਿਰਫ ਉੱਪਰ ਵਾਲਾ ਰੰਗ ਪੀਲਾ ਹੋਣ ਤੇ ਜਿਹੜਾ ਉਹ ਫਰੂਟ ਜਿਹੜਾ ਤੋੜਿਆ ਜਾ ਸਕਦਾ। ਨੇੜੇ ਦੀ ਮੰਡੀ ਵਾਸਤੇ ਪੂਰਾ ਪੱਕਿਆ ਤਿਆਰ ਜਿਹੜਾ ਉਹ ਫਲ ਆਪਾਂ ਤੋੜ ਸਕਦੇ ਹਾਂ।
ਇਹਦੇ ਵਿੱਚ ਜਿਹੜੀਆਂ ਮੁੱਢਲੀ ਸਾਨੂੰ ਜਾਣਕਾਰੀ ਦੀ ਜ਼ਰੂਰਤ ਹੁੰਦੀ ਆ ਕਿ ਜਦੋਂ ਇਹਨੂੰ ਤੋੜਨਾ ਤੇ ਤੋੜਨਾ ਸਹੀ ਸਮੇਂ ਦੇ ਉੱਤੇ ਤੋੜ ਕੇ ਇਹਨੂੰ ਡੱਬਾਬੰਦੀ ਕਰਨ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਜਿਹੜੀਆਂ ਵੱਖ-ਵੱਖ ਵੈਰਾਈਟੀਆਂ ਵਾ ਉਹਨਾਂ ਦਾ ਸਹੀ ਸਮਾਂ ਤੋੜਨ ਦਾ ਵੱਖੋ ਵੱਖਰਾ ਹੁੰਦਾ ਵਾ। ਇਹਨੂੰ ਸਟੋਰ ਕਰਨ ਦਾ ਸਹੀ ਟੈਂਪਰੇਚਰ ਹੈਗਾ ਵਾ 0 ਤੋਂ 1 ਡਿਗਰੀ ਸੈਲਸੀਅਸ ਦੇ ਵਿੱਚ, ਤੇ ਜਿਹੜੀ ਰਿਲੇਟਿਵ ਹਿਊਮਿਡਿਟੀ ਆ ਉਹਦੇ ਜਿਹੜੇ ਚੈਂਬਰ ਦੀ ਹੋਣੀ ਚਾਹੀਦੀ ਆ ਉਹ ਤਕਰੀਬਨ 90 ਤੋਂ 95% ਹੋਣੀ ਚਾਹੀਦੀ ਆ। ਬਾਗਾਂ ਦੇ ਵਿੱਚ ਜਦੋਂ ਇਹਨੂੰ ਫਲ ਨੂੰ ਤੋੜਨ ਦਾ ਸਹੀ ਸਮਾਂ ਜਿਹੜਾ ਹੈਗਾ ਠੰਡ ਦੇ ਦੌਰਾਨ ਹੀ ਤੋੜਨਾ, ਜਿਹੜਾ ਕਿ ਮਾਰਨਿੰਗ ਟਾਈਮ ਹੀ ਹੁੰਦਾ ਵਾ। ਮਾਰਨਿੰਗ ਟਾਈਮ ਇਹਨੂੰ ਤੋੜਨ ਤੋਂ ਬਾਅਦ ਅਸੀਂ ਇਹਨੂੰ ਛਾਵੇਂ ਰੱਖ ਕੇ ਸਹੀ ਦਰਜਾਬੰਦੀ ਕਰਨੀ ਆ। ਵੱਡੇ ਆਕਾਰ ਦੇ ਜਿਹੜਾ ਸਾਡਾ ਸਾਈਜ਼ ਦਾ ਫਰੂਟ ਆ ਉਹਨੂੰ ਆਪਾਂ ਸਪੈਸ਼ਲ ਗ੍ਰੇਡ ਵਿੱਚ ਕਰਨਾ। ਜਿਹੜਾ ਸਪੈਸ਼ਲ ਗ੍ਰੇਡ ਆ ਉਹ ਸਾਡਾ ਹੈਗਾ ਜੀ 5.5 ਸੈਂਟੀਮੀਟਰ ਦਾ ਜਿਹੜਾ ਡਾਇਆਮੀਟਰ ਤੋਂ ਵੱਡਾ ਫਲ ਆ ਉਹਨੂੰ ਆਪਾਂ ਸਪੈਸ਼ਲ ਗ੍ਰੇਡ 'ਚ ਲੈ ਜਾਵਾਂਗੇ, ਤੇ ਜਿਹੜਾ 4.2 ਤੋਂ ਜਿਹੜਾ ਛੋਟਾ ਰਹਿ ਜਾਂਦਾ ਵਾ ਉਹਨੂੰ ਆਪਾਂ ਗ੍ਰੇਡ 2 ਦੇ ਵਿੱਚ ਰੱਖਾਂਗੇ। ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਇਹਨੂੰ ਦਰਜਾਬੰਦੀ ਕਰਦੇ ਆ ਤੇ ਇਹਨੂੰ ਆਪਾਂ ਵੇਚਦੇ ਆ ਤੇ ਸਾਨੂੰ ਵੱਧ ਮੁਨਾਫਾ ਹੁੰਦਾ ਵਾ। ਇਹਨੂੰ CFB boxes ਕਰ ਜਿਹੜੇ ਆਪਣੇ ਹੈਗੇ ਗੱਤੇ ਦੇ ਜਿਹੜੇ ਵਧੀਆ 3 ਪਲਾਈ ਬਕਸੇ ਲੈ ਕੇ ਤੁਸੀਂ ਉਹਦੇ ਵਿੱਚ ਪਾ ਕੇ ਭੇਜੋ, ਦੂਰ ਮੰਡੀਕਰਨ ਦੇ ਵਿੱਚ ਤੁਹਾਨੂੰ ਵੀ ਕੋਈ ਮੁਸ਼ਕਲ ਨਹੀਂ ਆਊਗੀ।
ਇਹ ਤੋਂ ਬਾਅਦ ਇਹ ਸ਼ੈਲਫ ਲਾਈਫ ਕਿੱਦਾਂ ਵਧਾਉਣੀ ਆ, ਇਹ ਬੜਾ ਮੇਜਰ ਕੰਸਰਨ ਆ। ਕਈ ਹੁਣ ਜ਼ਿਮੀਂਦਾਰ ਆ ਜਾਂ ਜਿਹੜੇ ਕੰਜ਼ਿਊਮਰ ਆ, ਇਹਨੂੰ ਓਪਨ 'ਚ ਰੱਖ ਲੈਂਦੇ ਆ, ਇਹ ਸ਼ਰੀਵਲਡ ਹੋ ਜਾਂਦਾ 2 ਦਿਨਾਂ 'ਚ। ਸੋ ਇਹਨੂੰ ਜਾਂ ਤਾਂ ਫਰੀਜ਼ਰ 'ਚ ਰੱਖੋ ਜਿਹੜੇ ਘੱਟ ਟੈਂਪਰੇਚਰ ਵਾਲੇ ਹੋਣ, ਜਾਂ ਛੋਟੇ ਛੋਟੇ ਕੋਲਡ ਸਟੋਰ, ਜਿੱਦਾਂ ਮੈਂ ਪਹਿਲਾਂ ਵੀ ਕਹਿ ਤਾ, ਬਹੁਤ ਜ਼ਰੂਰੀ ਆ, ਕਿਉਂਕਿ ਸਾਡਾ 50% ਲੋਸਿਸ ਇਹਦੇ 'ਚ ਆੜੂ 'ਚ ਅਲੂਚੇ 'ਚ ਹੋ ਜਾਂਦਾ, ਖਾ ਨਹੀਂ ਹੁੰਦਾ, ਬਾਕੀ ਖਰਾਬ ਹੋ ਕੇ ਜਾਂਦਾ। ਸੋ ਲੋੜ ਆ ਆਪਾਂ ਨੂੰ ਇਹਨਾਂ ਨੂੰ ਤੋੜ ਕੇ ਇਹਨਾਂ ਨੂੰ ਪ੍ਰੀਜ਼ਰਵ ਕਰਨ ਦੀ। ਤੇ ਜਿੱਥੋਂ ਤੱਕ ਮੰਡੀਕਰਨ ਦਾ ਸਵਾਲ ਆ ਕਿ ਮੰਡੀਕਰਨ ਨੂੰ ਇੱਥੇ ਬਹੁਤ ਵੱਡੀ ਪੈਕਿੰਗ ਨਹੀਂ ਚਾਹੀਦੀ, 3 ਤੋਂ 5 ਕਿਲੋ ਦੇ ਕੋਰੀਗੇਟਡ ਬਾਕਸ 'ਚ ਕਰਨੀ ਚਾਹੀਦੀ ਆ। ਉਸ ਤੋਂ ਬਾਅਦ ਇਹ ਜਿੰਨਾ ਛੇਤੀ ਆਪਾਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਤੋੜਾਂਗੇ, ਉਨੀ ਉਹਦੀ ਸ਼ੈਲਫ ਲਾਈਫ ਵਧੂਗੀ। ਜੇ ਆਪਾਂ ਧੁੱਪ 'ਚ ਤੋੜਾਂਗੇ, 2 ਘੰਟੇ ਧੁੱਪ ਪੈਣ ਨਾਲ 8 ਘੰਟੇ ਉਹਦੀ ਲਾਈਫ ਖਰਾਬ ਹੋਊਗੀ। ਸੋ ਇਹਨੂੰ ਛੇਤੀ ਤੋੜੋ, ਛਾਵੇਂ ਰੱਖੋ, ਫਿਰ ਲਿਫਾਫੇ ਵਿੱਚ ਆਪਣੇ ਡੱਬਾਬੰਦੀ ਕਰਕੇ ਪ੍ਰੋਪਰ ਕੋਰੀਗੇਟਡ ਬਾਕਸਾਂ ਵਿੱਚ ਪਾ ਕੇ ਮੰਡੀਆਂ ਵਿੱਚ ਲਿਜਾਓ। ਜਿਹੜੀਆਂ ਰਵਾਇਤੀ ਫਸਲਾਂ ਆ, ਕਣਕ, ਝੋਨਾ ਜਾਂ ਹੋਰ ਫਸਲਾਂ, ਉਹਦੇ ਬਨਿਸਬਤ ਜਿਹੜਾ ਆੜੂ ਅਤੇ ਅਲੂਚਾ ਆ, ਇਹ ਬਹੁਤ ਪਾਣੀ ਘੱਟ ਲੈਂਦਾ। ਇਹ ਦੇਖਣ ਵਿੱਚ ਆਇਆ ਕਿ ਸਿਰਫ ਅਪ੍ਰੈਲ ਤੋਂ ਲੈ ਕੇ ਅਤੇ 20 ਮਈ ਜਾਂ ਜਦੋਂ ਤੱਕ ਫਲ ਨਹੀਂ ਟੁੱਟਦਾ, ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਮੈਂ ਕੰਡੀਸ਼ਨਾਂ ਦੀ ਗੱਲ ਕਰਦਾ ਕਿ ਪਾਣੀ ਦੀ ਲੋੜ ਆ। ਉਸ ਤੋਂ ਬਾਅਦ ਜਿਹੜਾ ਪਾਣੀ ਆ, ਤੁਸੀਂ ਅਗਲੇ ਸਾਲ ਨੂੰ ਜਦੋਂ ਢੇਰ ਪਾਉਣਾ ਫਰਵਰੀ ਦੇ ਮਹੀਨੇ, ਉਦੋਂ ਹੀ ਪਾਉਣਾ। ਸੋ ਜੇ ਤੁਸੀਂ ਆਪਣਾ ਜਿਹੜਾ ਪਾਣੀ ਦਾ ਨੀਵਾਂ ਪੱਧਰ ਹੁੰਦਾ ਬਚਾਉਣਾ ਆ, ਤੇ ਇਹ 'ਚ ਬਹੁਤੀ ਖਾਦਾਂ ਦੀ ਵੀ ਬਹੁਤੀ ਜ਼ਰੂਰਤ ਨਹੀਂ ਹੈਗੀ ਆ। ਸਿੰਪਲੀ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਕਰੋ। ਜਿਹੜੀਆਂ ਖਾਦਾਂ ਪਾਉਣੀਆਂ, ਜਿਹੜੀਆਂ ਯੂਨੀਵਰਸਿਟੀ ਤੋਂ ਸਿਫਾਰਸ਼ ਕੀਤੀਆਂ ਦਵਾਈ ਖਾਦਾਂ, ਉਹਦੇ ਮੁਤਾਬਕ ਨਹੀਂ, ਆਪਣੀ ਜ਼ਮੀਨ ਦੀ ਟੈਸਟ ਮੁਤਾਬਕ ਪਾਓ। ਅਸੀਂ ਬਲਾਈਂਡ ਜਿਹੜੀਆਂ ਯੂਨੀਵਰਸਿਟੀ ਦੀਆਂ ਖਾਦਾਂ ਨੂੰ ਮੰਨਦੇ ਹਾਂ, ਨਹੀਂ, ਉਹ ਆਪਣੀ ਧਰਤੀ ਦੇ ਜਿਹੜੀ ਟੈਸਟ ਕੀਤੀ ਆ ਉਹਨੂੰ ਮੰਨੋ, ਉਹਦੇ ਹਿਸਾਬ ਨਾਲ ਪਾਓ, ਕਿਉਂਕਿ ਜਿਹੜਾ ਯੂਨੀਵਰਸਿਟੀ ਦੀ ਰਿਸਰਚ ਆ ਇੱਕ ਜਗ੍ਹਾ ਤੋਂ ਹੁੰਦੀ ਆ, ਨਾ ਕਿ ਸਾਰੇ ਪੰਜਾਬ ਦੀ। Basic emphasis on soil sample, leaf test ਕਰਾ ਕੇ ਹੀ ਆੜੂ ਨਾਖ ਅਲੂਚੇ ਦੀ ਨਹੀਂ, ਸਾਰੀਆਂ ਫਸਲਾਂ ਜਿਹ 'ਚ ਤੁਹਾਡਾ ਕਮਾਦ ਆਊਗਾ, ਕੋਈ ਹੋਰ ਕਿੰਨੂ ਆਊਗਾ, ਮਾਲਟਾ ਆਊਗਾ, ਡੇਜ਼ੀ ਆਊ, ਸੋ ਸਾਰਿਆਂ ਨੂੰ ਮੈਂ ਇਹ ਅਪੀਲ ਕਰਾਂਗਾ ਕਿ ਜਿਹੜੀਆਂ ਖਾਦਾਂ ਆ ਜਾਂ ਕੋਈ ਵੀ ਮਾਈਕਰੋ ਨਿਊਟਰੀਐਂਟ ਆ, ਲੀਫ ਟੈਸਟ, ਸੋਇਲ ਟੈਸਟ ਕਰਾ ਕੇ ਹੀ ਪਾਈਆਂ ਜਾਣ, ਜਿਸ ਨਾਲ ਸਾਡਾ ਭਾਰਤ ਦਾ ਪੈਸਾ ਬਚੂਗਾ, ਜ਼ਿਮੀਂਦਾਰ ਦਾ ਪੈਸਾ ਬਚੂਗਾ, ਸਾਡੇ ਪੰਜਾਬ ਦਾ ਪੈਸਾ ਬਚੂਗਾ। ਆੜੂ ਦਾ ਅਤੇ ਅਲੂਚੇ ਦਾ ਜਿਹੜਾ ਢੁਕਵਾਂ ਲਾਉਣ ਦਾ ਸਮਾਂ ਜਿਹੜਾ ਹੁਣ ਆਉਣ ਵਾਲਾ ਜਨਵਰੀ ਆ, ਉਹਦੇ ਲਈ ਆਪਣੀ ਤਿਆਰੀ ਹੁਣ ਤੋਂ ਸ਼ੁਰੂ ਕਰਾ ਲਓ। ਸੋ ਜੁਲਾਈ ਅਗਸਤ ਵਿੱਚ ਆਪਣੇ ਨਰਸਰੀਆਂ ਵਿੱਚ, ਜਿਹੜੀਆਂ ਆਪਣੀਆਂ ਨਰਸਰੀਆਂ ਆ ਵਿਭਾਗ ਦੀਆਂ ਆ ਜਾਂ ਯੂਨੀਵਰਸਿਟੀ ਦੀਆਂ, ਉਹਦੇ ਵਿੱਚ ਬੂਟੇ ਬੁੱਕ ਕਰਾਓ। ਬੁੱਕ ਕਰਾਉਣ ਤੋਂ ਬਾਅਦ ਆਪਣੇ ਵਿਭਾਗ ਨਾਲ ਸੰਪਰਕ ਕਰੋ। ਜਿਹੜੇ ਤੁਹਾਡੇ ਏਰੀਏ ਦੇ ਬਾਗਬਾਨੀ ਵਿਕਾਸ ਅਫਸਰ ਆ, ਉਹ ਤੁਹਾਨੂੰ ਲੇਆਊਟ ਲਈ ਮਦਦ ਕਰਨਗੇ ਕਿਸ ਤਰ੍ਹਾਂ। ਬੇਸਿਕਲੀ ਇਹ ਜਿਹੜਾ ਆੜੂ ਦਾ ਬੂਟਾ 20 ਬਾਏ 20 'ਤੇ ਲੱਗਦਾ, ਇਹਦੇ ਵਿੱਚ ਆਪਾਂ ਇੰਟਰਕ੍ਰੌਪ ਕਰ ਸਕਦੇ ਹਾਂ ਅਲੂਚੇ ਨੂੰ, ਤੋ ਇਹ ਇਸ ਤਰ੍ਹਾਂ ਸਾਡੀਆਂ ਦੋ ਫਸਲਾਂ ਹੀ ਆ ਜਾਂਦੀਆਂ। ਸੋ ਦੋਨੇ ਡਿਸੀਡੂਅਸ ਪਲਾਂਟ ਆ, ਪਤਝੜ ਦੇ ਬੂਟੇ ਆ, ਬਹੁਤ ਕਾਮਯਾਬੀ ਨਾਲ ਇਹ ਬੂਟੇ ਹੋ ਜਾਂਦੇ ਆ। ਸੋ ਜਨਵਰੀ ਮਹੀਨੇ 'ਚ ਆਪਣੇ ਬਾਗ ਲਾਉਣ ਲਈ ਤਿਆਰੀ ਕਰੋ ਅਤੇ ਨਰਸਰੀਆਂ ਵਿੱਚ ਬੂਟੇ ਬੁੱਕ ਕਰਾਓ।